ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਨਵੀਂ ਸਵੇਰ ਦੇ ਵਿੱਚ। ਸਵੇਰੇ ਸਵੇਰੇ ਉੱਠੇ ਹਾਂ, ਹੱਥ ਮੂੰਹ ਧੋ ਕੇ ਤਿਆਰ ਸ਼ਿਆਰ ਹੋ ਗਏ ਤੇ ਰਾਤ ਪ੍ਰੋਬਲਮ ਹੋ ਗਈ ਸੀ ਜਿਹੜੀ ਆਪਣੀ, ਉਹਦਾ ਹੱਲ ਅੱਜ ਦੇਖੋ ਕਦੋਂ ਨਿਕਲਦਾ ਆ। ਤੇ ਆਪਾਂ ਆਨਲਾਈਨ ਉਹਦੀ ਕੰਪਲੇਂਟ ਕਰਤੀ ਸੀ ਰਾਤ, ਆਨਲਾਈਨ ਕੰਪਲੇਂਟ ਕੀਤੀ ਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਗੱਲ ਕਰਵਾਈ ਆ, ਮਕੈਨਿਕਲ ਨਾਲ ਗੱਲ ਕਰਾਈ, ਜਿਹੜੇ ਏਜੰਸੀ ਵਾਲੇ ਬੰਦਿਆਂ ਨਾਲ, ਉਹਨਾਂ ਨਾਲ ਹੋਈ। ਉਹ ਕਹਿੰਦੇ ਰਾਤ ਨੂੰ ਆ ਨਹੀਂ ਸਕਦੇ, ਅਸੀਂ ਸਵੇਰੇ ਆਵਾਂਗੇ। ਤੇ ਰਾਤ ਚਲੋ ਕਿਸੇ ਤਰ੍ਹਾਂ ਆਪਾਂ ਨੇ ਉਹਦਾ ਤੇਲ ਜਿਹੜਾ ਲੀਕ ਹੁੰਦਾ ਸੀ ਉਹ ਬੰਦ ਕੀਤਾ, ਹਨਾ। ਤੇ ਬੰਦ ਬੰਦ ਕਰਕੇ ਹੁਣ ਰਾਤ ਰੋਡ ਤੇ ਹੀ ਸੁੱਤੇ ਆ। ਤੇ ਕਦੇ ਕਦੇ ਇਦਾਂ ਹੋ ਜਾਂਦਾ ਆ, ਵੈਸੇ ਡਰਾਈਵਰਾਂ ਨਾਲ ਹੁੰਦਾ ਹੀ ਇੱਦਾਂ ਮੋਸਟਲੀ, ਕਿਉਂਕਿ ਡਰਾਈਵਰ ਰੋਡ ਤੇ ਹੀ ਰਹਿਣਾ, ਰੋਡ ਤੇ ਹੀ ਸੌਣਾ, ਤੇ ਇਹੀ ਜ਼ਿੰਦਗੀ ਹੈ, ਹੈ ਨਾ। ਤਾਂ ਹੁਣ ਦੇਖਦੇ ਹਾਂ, ਸਵੇਰ ਦਾ ਹੋ ਗਿਆ ਹੈ ਟਾਈਮ, ਸਵੇਰੇ ਦੇ ਸਾਢੇ ਅੱਠ ਪੌਣੇ ਨੌ ਹੋ ਗਏ ਤੇ ਵਲੌਗ ਸਟਾਰਟ ਹੁਣ ਕੀਤਾ ਮੈਂ ਸਵੇਰੇ ਤੋਂ। ਤਾਂ ਸਾਹਮਣੇ ਗੱਡੀ ਖੜੀ ਆ, ਦੇਖੋ ਇਹ ਵੀ ਬੰਦਾ ਰਾਤ ਇੱਥੇ ਆ ਕੇ ਸੋ ਗਿਆ, ਹਨਾ। ਇਦਾਂ ਹੀ ਆ ਬਸ ਸਭ, ਹੋਰ ਵੀ ਗੱਡੀਆਂ ਖੜੀਆਂ, ਜ਼ਿੰਦਗੀ ਡਰਾਈਵਰਾਂ ਦੀ ਇਦਾਂ ਦੀ ਹੋਈ ਹੈ। ਬਾਕੀ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂ ਆਪਾਂ ਕਿੱਦਾਂ ਦਾ ਵਿਊ ਹੈ ਬਾਹਰ ਦਾ ਪਹਾੜਾਂ ਦਾ। ਇਹ ਹੈ ਡਾਰਲਾ ਘਾਟ ਦੀ ਪਹਾੜੀਆਂ। ਆ ਵੀ ਗੱਡੀ ਖੜੀ ਹੈ, ਰਾਤ ਦੀ ਖੜੀ ਆ, ਜਾਂ ਤਾਂ ਬੰਦੇ ਨੇ ਵੈਸੇ ਸਾਈਡ ਤੇ ਲਵਾਈ ਲਾਈ ਹੋਈ ਆ, ਪਰ ਹੁਣ ਜਾਊਗਾ ਦਿਨ ਚ ਦੇਖੋ, ਪਤਾ ਨਹੀਂ। ਇਹ ਆਪਣਾ truck ਖੜਾ ਆ, ਇੱਧਰ ਵੀ ਖੜੇ ਆ ਬੰਦੇ। ਫਿਲਟਰ ਰਾਤ ਆਪਣਾ ਜਿਹੜਾ ਹੋਇਆ ਸੀ ਉਹ ਮੇਨ ਇਹ ਫਿਲਟਰ ਸੀਗਾ ਉਹ, ਹੈ ਨਾ, ਇਹ ਲੀਕ ਹੋ ਗਿਆ ਸੀ। ਇਹ ਥੱਲੇ ਤੇ ਇਹਦਾ ਪੂਰਾ ਸਿਸਟਮ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਤੇਲ ਨਹੀਂ ਹੋਇਆ। ਫਿਰ ਆਪਾਂ ਨੂੰ ਕਾਫੀ ਗੱਲਬਾਤ ਕਰਨ ਦੇ ਜਦੋਜਹਿਦ ਕਰਨ ਤੋਂ ਬਾਅਦ ਫਿਰ ਮੇਨ ਪਾਈਪ ਡੀਜ਼ਲ ਦੀ ਜਿਹੜੀ ਆਂਦੀ ਆ ਉਹੀ ਬੰਦ ਕਰਨੀ ਪਈ। ਪੇਚਕਸ ਲਾ ਕੇ ਉਹਨੂੰ ਬੰਦ ਕੀਤਾ ਤੇ ਬੰਦ ਹੋਇਆ। ਆਪਣੇ ਕੋਲ ਕੋਈ ਹੋਰ ਸਾਧਨ ਵੀ ਹੈ ਨਹੀਂ ਤਾਂ ਜਿਹਦੇ ਨਾਲ ਆਪਾਂ ਕੰਮ ਕਰ ਸਕਦੇ ਤੇ ਵੀ ਨਾ ਕੋਈ ਟੂਲ ਹੈ ਨਹੀਂ ਬਹੁਤਾ, ਹਨਾ, ਕੋਈ ਜ਼ਿਆਦਾ ਟੂਲ ਨਹੀਂ, ਪੇਚਕਸ ਸੀ ਦੋ ਬਸ ਜਿਹੜੇ ਹੈਗੇ ਉਹ ਸੀਗੇ। ਤੇ ਬਾਕੀ ਖੜੇ ਆ ਇਸ ਰੋਡ ਤੇ। ਤੇ ਸਵੇਰੇ ਸਵੇਰੇ ਦੀ ਮਾਰਨਿੰਗ ਸਾਰਿਆਂ ਦੇ ਨਾਲ। ਬਾਕੀ ਚੱਲਦੇ ਚਾਹ ਪਾਣੀ ਪੀਂਦੇ ਆ, ਫਿਰ ਦੇਖਦੇ ਆ ਉਹਨਾਂ ਨੂੰ ਇੱਕ ਵਾਰੀ ਗੱਲ ਕਰਕੇ ਕਦੋਂ ਤੱਕ ਆਉਂਦੇ ਆ ਉਹ ਬੰਦੇ, ਹਨਾ, ਦੇਖਦੇ ਹਾਂ, ਠੀਕ ਹੈ, ਚਲੋ।
ਜਨਾਬ ਦੇ ਪਿੱਛੇ ਹੋਇਆ ਨਾ।
ਉਹ ਸਾਹਿਬ ਨੂੰ ਮਨਾ ਕਰਦੀ ਸੀ, ਹਟਦਾ ਨਹੀਂ ਸੀ ਹਜੇ।
ਓਏ ਸੱਜਣੋ, truck ਤੇ ਆਪਾਂ ਪਹੁੰਚ ਗਏ, ਚਾਹ ਪਾਣੀ ਪੀ ਲਿਆ, ਨਾਲੇ ਸੀਗਾ ਚਾਹ ਪਾਣੀ ਪੀਣ ਨੂੰ, ਫਰੈਸ਼ ਵਗੈਰਾ ਹੋ ਗਏ ਆ। ਤੇ ਹੁਣ ਫਿਰ ਆਪਾਂ truck ਤੇ ਪਹੁੰਚ ਗਏ ਆਪਣੇ ਤੇ, ਤੇ ਵੇਟ ਕਰਦੇ ਆ ਕੰਪਨੀ ਵਾਲਿਆਂ ਦੀ, ਜਿਹੜੇ ਆਨਲਾਈਨ ਆਪਾਂ ਰਾਤ ਦੀ ਕੰਪਲੇਂਟ ਪਾਈ ਹੋਈ ਆ। ਵੇਟ ਕਰਾਂਗੇ ਉਹਨਾਂ ਦੀ ਵੀ ਕਦੋਂ ਤੱਕ ਆਉਂਦੇ ਆ। ਰਾਤ ਦੇਖੋ ਡੀਜ਼ਲ ਬੰਦ ਕਰਦੇ ਕਰਦੇ ਕਿੰਨਾ ਡੀਜ਼ਲ ਨਹੀਂ ਲੀਕ ਹੋ ਗਿਆ, ਇੱਥੇ ਤੱਕ ਆ ਗਿਆ ਤੇ ਰਾਤ ਦਾ ਹੀ ਡੀਜ਼ਲ ਲੀਕ ਹੋਇਆ ਹੋਇਆ। ਉਹੀ ਹੁੰਦਾ ਨਾ, ਜਦੋਂ ਇੱਕਦਮ ਇਹ ਬੰਦੇ ਨੂੰ ਸੁੱਝਦਾ ਨਹੀਂ ਫਿਰ ਕੁਛ ਵੀ ਕੀ ਕਰਨਾ, ਹੁਣ ਕਿਆ ਕਰੀਏ, ਕਿੱਦਾਂ ਹੋਊਗਾ ਬੰਦ, ਪੈਪ ਉੱਧਰੋਂ ਖੋਲੀਏ ਜਾਂ ਇੱਧਰੋਂ ਖੋਲੀਏ, ਸਮਝ ਨਹੀਂ ਆਇਆ। ਰਾਤ ਬੜੀ ਮੁਸ਼ਕਲ ਡੇਢ ਦੋ ਘੰਟੇ ਲੱਗੇ, ਐਨੇ 'ਚ ਤੇਲ ਲੀਕ ਹੋ ਗਿਆ। ਤੇ ਚਲੋ ਕੋਈ ਨਹੀਂ, ਹੁਣ ਵੇਟ ਕਰਦੇ ਆ ਉਹਨਾਂ ਦੀ। ਉਹਨਾਂ ਦੇ ਨੰਬਰ ਰਾਤ ਦਿੱਤਾ ਸੀਗਾ, ਪਰ ਉਹ ਨੰਬਰ ਸਾਡੇ ਬੰਦੇ ਨੇ ਫੋਨ ਤੇ ਪਾਇਆ ਉਹਨੇ ਮੁੰਡੇ ਨੇ, ਉਹਦਾ ਫੋਨ ਹੈਂਗ ਹੁੰਦਾ ਸੀ, ਉਹ ਫੋਨ ਨੰਬਰ ਜੋ ਡਿਲੀਟ ਹੋ ਗਿਆ ਸਾਡੇ ਕੋਲ। ਬਟ ਉਹ ਉਹਨਾਂ ਕੋਲ ਨੰਬਰ ਹੈਗਾ ਏ, ਉਹ ਸਾਨੂੰ ਕਹਿੰਦੇ ਸੀ ਵੀ ਤੁਹਾਨੂੰ ਅਸੀਂ ਫੋਨ ਕਰਾਂਗੇ ਇੱਕ ਵਾਰੀ, ਕਿਉਂਕਿ ਕੰਪਲੇਂਟ ਆਨਲਾਈਨ ਜਦ ਤੱਕ ਉਹ ਉਹਦਾ ਹੱਲ ਨਹੀਂ ਹੁੰਦਾ, ਉਹ ਉਹਨਾਂ ਨੂੰ ਰਿਪੋਰਟ ਦੇਣੀ ਪੈਂਦੀ ਹੈ ਕੰਪਨੀ 'ਚ ਤੇ ਹੱਲ ਹਜੇ ਜਦ ਤੱਕ ਆਪਣਾ ਨਹੀਂ ਹੁੰਦਾ ਉਦੋਂ ਤੱਕ ਨਹੀਂ ਹੁੰਦਾ ਨਾ। ਤੇ ਠੀਕ ਹੈ, ਹੁਣ ਕਰਨਗੇ, ਜਦ ਤੱਕ ਵੇਟ ਕਰਦੇ ਆ ਕਿੰਨਾ ਟਾਈਮ ਹੁੰਦਾ ਆ, ਦਸ ਵੱਜਣ ਲੱਗੇ ਆ ਤੇ ਦੇਖਦੇ ਆ ਕਦੋਂ ਤੱਕ ਆਉਂਦੇ ਆ, ਫਿਰ ਇਹਦਾ ਹੱਲ ਹੋਊਗਾ ਜੋ ਵੀ ਹੈ। ਫਿਰ ਆਪਾਂ ਕਿਸੇ ਪਾਸੇ ਇਹਨੂੰ ਸਾਈਡ ਤੇ ਲਾ ਸਕਦੇ ਆ, ਫਿਰ ਚੱਲਾਂਗੇ ਆਪਣਾ ਮੰਜ਼ਿਲ ਤੇ। ਇੱਥੋਂ ਰਹਿ ਤੀਹ ਕੁ ਕਿਲੋਮੀਟਰ ਰਹਿ ਗਿਆ ਅੱਗੇ ਜਿਹੜਾ ਜਾਣਾ ਹੈ ਆਪਾਂ, ਤੇ ਫਿਰ ਕਰਾਂਗੇ ਹੱਲ, ਦੇਖਦੇ ਆ, ਕਰਦੇ ਆ ਵੇਟ ਉਹਨਾਂ ਦੀ ਹੁਣ ਕਦੋਂ ਤੱਕ ਆਉਂਦੇ ਆ। ਆਓ ਵੀ ਸੱਜਣੋ, ਭਾਰਤ ਬੈਂਜ ਵਾਲੇ ਪਹੁੰਚ ਗਏ ਆਪਣੇ ਕੋਲ ਤੇ ਇਹ ਹੁਣ ਆ ਗਏ ਆ। ਟਾਈਮ ਹੋ ਗਿਆ ਇਸ ਟਾਈਮ ਪੌਣੇ ਬਾਰਾਂ ਹੋ ਗਏ ਤੇ ਕਰਨਗੇ ਲੋਟ ਹੁਣ ਇਹਨੂੰ ਇਹ। ਤੇ ਪੌਣੇ ਬਾਰਾਂ ਦੇ ਕਰੀਬ ਹੋ ਗਏ ਬਈ ਵੇਟ ਕਰਦੇ ਕਰਦੇ। ਆਹ ਖੁੱਲ ਗਈ ਤਿਜੋਰੀ, ਲੈ ਜੀ, ਤੇ ਕਰਨਗੇ ਲੋਟ ਫੋਟ, ਬੰਦੇ ਆ ਗਏ ਆ, ਮਿਲਦੇ ਆ। ਲਓ ਜੀ, ਟਾਈਮ ਬਹੁਤ ਹੋ ਗਿਆ। और उस्ताद क्या हाल है? ठीक है। हाँ उस्ताद, क्या हाल है?
तेल
हैं?
बोल रहे हैं तेल निकालने के लिए।
ਲਓ ਵੀ, ਆਹ ਚੀਜ਼ ਹੈ ਉਹ ਜਿਹੜੀ ਇਹਦੇ ਅੰਦਰ ਰਬੜ ਵਗੈਰਾ ਹੈ, ਕਿਆ ਹੈ ਪਤਾ ਨਹੀਂ, ਜਿਹੜਾ ਲੀਕ ਹੋਇਆ ਇਹ ਰਾਤ, ਤੇ ਇਹ ਚੇਂਜ ਹੋਣਾ, ਇਹੀ ਕੱਪ ਜਿਹਾ ਚੇਂਜ ਹੋਣਾ ਥੱਲੇ ਤੇ, ਬਾਕੀ ਫਿਲਟਰ ਤਾਂ ਠੀਕ ਹੀ ਆ, ਕਿਉਂਕਿ ਲੀਕੇਜ ਇਹਦੇ ਤੋਂ ਹੀ ਆ।
ਇਹਨੂੰ ਕਰਨੀ ਆ। ਕਰਦੇ ਆ ਚੇਂਜ, ਦੇਖਦੇ ਆ ਇਹਨੂੰ ਫਿਰ। ਇਹ ਆਪਣੀ ਵਰਕਸ਼ਾਪ ਕਿਹੜੀ ਜਗ੍ਹਾ ਹੈ?
ये नीचे है, कोटीपुरे।
ਕੋਟੀਪੁਰੇ। ਇਹ ਬਿਲਾਸਪੁਰ में ਪੈਂਦੀ ਹੈ। ਬਿਲਾਸਪੁਰ ਕੋਟੀਪੁਰਾ ਤੋਂ ਆਏ ਆ ਜੀ ਇਹ ਬੰਦੇ। ਹੂੰ ਕਰਦੇ ਆ ਚੇਂਜ, ਫਿਰ ਕਰਦੇ ਆ ਗੱਲਬਾਤ।
वो देखो, वो रिंग फट गया है इसका।
ਕਿਹੜਾ? इसका रिंग है ना?
हाँ, रिंग कट गया है इसका, फट गया है। हेलो, ले बिल दे दो। हैं? ले बिल। स्कैनर भी भेजा सौ हम जो भेजे कुछ भेजना ना, क्या नहीं करना फिर। हाँ, रिंग कट गया है। नहीं खोल दे, नहीं है कुछ नहीं, ये वाला नहीं, अंदर वाला कटा हुआ इसका, जो पीछे लड़ा नहीं था सही से कई बंदे खोल दे।
ये अंदर वाला ना, ये ये अंदर का कटा हुआ भाई।
हाँ, रिंग कटी गिरा अंदर लाए फटी गिरा।
ਹੋ ਗਿਆ ਚੇਂਜ। ਲਓ ਵੀ ਕਰਦੇ ਆ ਚੇਂਜ। ਬੰਦਿਆਂ ਨੂੰ ਮੈਂ ਕਿਹਾ ਵੀ ਮਠਿਆਈ ਖਿਲਾ, ਮੁੰਡੇ ਨੂੰ ਕਿਹਾ ਕਿ ਮਠਿਆਈ ਖਿਲਾਈ ਹੈ ਤੇ ਪਾਰਟੀ ਸ਼ਾਰਟੀ। ਇਹ ਭਾਜੀ ਆ ਵਰਕਸ਼ਾਪ ਚ। ਕਿਆ ਕਿਆ ਨਾਮ ਹੈ ਆਪਣਾ?
मेरा नाम है चमन।
ਚਮਨ।
जी सर।
ਚਮਨ। ਔਰ ਇਹਨਾਂ ਦੀ ਵਰਕਸ਼ਾਪ ਬਿਲਾਸਪੁਰ ਚ ਭਾਰਤ ਬੈਂਜ਼ ਦੀ ਇਹੀ ਪੈਂਦੀ ਆ। ਤੇ ਬਾਹਰ ਦਾ ਕੰਮ ਕਾਰ ਮੇਰੇ ਖਿਆਲ ਨਾਲ ਇਹੀ ਕਰਦੇ ਆ, ਸਰਵਿਸਿੰਗ ਜਦੋਂ ਵੀ ਆਉਂਦੇ ਜਾਂਦੇ ਹੈਂ।
का हमारे पास जाओ।
ਠੀਕ ਹੈ, ਠੀਕ ਹੈ। ਤੇ ਲਓ ਵੀ ਕਰਦੇ ਆ ਫਿਰ ਚੇਂਜ। ਹੁਣ ਉਹਦਾ ਚੇਂਜ ਹੀ ਕਰਨਾ ਪੈ ਰਿਹਾ, ਪਹਿਲਾਂ ਵਾਲਾ ਟਾਈਟ ਸੀ ਕਹਿੰਦੇ ਜ਼ਿਆਦਾ। ਚਲੋ ਜੋ ਵੀ ਰੀਜ਼ਨ ਸੀ ਇਹਨਾਂ ਦਾ ਆਪਣਾ, ਅਹ ਪਹਿਲਾਂ ਅਹ ਤੁਹਾਨੂੰ ਪੇਡ ਕਰਨਾ ਪੈਣਾ ਸੀ। ਫਿਰ ਗੱਲਬਾਤ ਕੀਤੀ ਆ ਵੀ ਨਹੀਂ ਯਾਰ, ਹਜੇ ਤਾਂ ਨਵੀਂ, ਹਜੇ ਦੋ ਦਿਨ ਦਾ ਹੋਇਆ ਤੇ ਹੁਣ ਵਾਰੰਟੀ ਦੇ ਵਿੱਚ ਹੀ ਗੱਲ ਕਰੀਏ ਵੀ ਵਾਰੰਟੀ 'ਚ ਹੋਊਗਾ। ਗਰੰਟੀ ਵਾਰੰਟੀ ਗਰੰਟੀ 'ਚ ਹੋਊਗਾ ਇਹ ਤਾਂ, ਵਾਰੰਟੀ ਦਾ ਹੈ ਨਾ। ਚਲੋ ਕਰਦੇ ਹਾਂ।
ਆਪੇ ਕਸਣਾ ਨਾ।
ਹੈਂ? ਲੈ ਵੀ ਲੱਗਿਆ ਬੰਦਾ ਪਾਉਣ। ਕਈ ਪਾ ਦੇ ਸਾਰਾ। ਲੈ ਕਰਤਾ ਫਿੱਟ।
ਚੜਾਤਾ ਬਈ ਨਵਾਂ ਲਿਆ ਕੇ।
इतने से काम के लिए पूरा नहीं
ਹੈ ਨਹੀਂ ਕੋਈ ਨਹੀਂ।
सही लग गया,
हाँ चढ़ी गिरा।
ਲਓ ਜੀ, ਕਰਤਾ ਚੇਂਜ,
सही चाहिए बिल्कुल।
हाँ चढ़ी गिरा है पूरा।
हाथ में बाल
ਪੁਰਾਣਾ ਕੱਟਤਾ, ਨਵਾਂ ਪਾਤਾ। ਚੂੜੀ ਜਿਹੜੀ ਹੈ ਨਾ ਇਹਦੇ ਵਿੱਚ ਆਹ ਖਰਾਬ ਹੋ ਗਈ ਆ, ਦੇਖੋ ਤੁਹਾਨੂੰ ਦਿਖਾਉਂਗਾ। ਆਹ ਦੇਖੋ, ਆਹ ਜਿਹੜੀ ਲੱਗੀ ਹੈ ਨਾ ਵਾਸ਼ਲ ਜੀ, ਇਹ ਕੱਟੀ ਹੋਈ ਆ,
चलते मनाने आना खुला होने
ਇਹਦੇ ਕਰਕੇ ਲੀਕ ਤਾਂ ਇਹ ਚੜਦਾ ਵੀ ਟਾਈਟ ਸੀਗਾ।
तो
ਚਲੋ ਹੋ ਗਿਆ ਹੁਣ ਤਾਂ। ਉਹ ਡੀਜ਼ਲ ਵਾਲਾ ਵੀ ਉਸਤਾਦ ਮੈਂ ਖੋਲਿਆ ਹੋਇਆ ਨਾ, ਇਹ ਵੀ ਲਾ ਦਿਓ।
इसका सेल आ रहा है मैं पीछे।
ठीक है, ये नहीं होना दूआ पेज अपनी दूआ
ਇਹ ਆਪਾਂ ਖੋਲਿਆ ਤਾਂ ਰਾਤ, ਹੁਣ ਤਾਂ ਨਹੀਂ ਆ ਰਿਹਾ ਡੀਜ਼ਲ।
नहीं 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 आना।
ਇਹ ਲੱਗ ਗਿਆ। ਲਓ ਜੀ, ਤਾਂ ਸਾਨੂੰ ਇਹ ਖੋਲਣਾ ਪਿਆ। ਆ ਪੇਚਕਸ ਸਾਨੂੰ ਨਾਲ ਦਾ ਪੇਚਕਸ ਹੈ।
अरे बिंदी वाला जो है छोटे वाला
ਸਟਾਰਟ ਕਰਦੇ ਆ, ਤੇਲ ਪਾਣੀ ਹੁਣ ਚਲਾ ਕੇ ਇੱਕ। ਲੈ ਜੀ, ਹੁਣ ਤੇਲ ਆ ਰਿਹਾ ਇਹਦੇ ਚ, ਭਰੂਗਾ ਫਿਲਟਰ ਪੰਪ ਮਾਰ ਕੇ। ਭਰ ਕੇ ਹੁਣ ਇਹਨੂੰ ਫਿਰ ਕਰਦੇ ਆ ਸਟਾਰਟ ਕਰਾਂਗੇ, ਫਿਰ ਦੇਖਦੇ ਆ ਕੀ ਬਣਦਾ। ਹੂੰ ਆਇਆ ਪ੍ਰੈਸ਼ਰ ਤੇਲ ਦਾ। ਲੈ ਵੀ ਤਾਹਿਰ ਕਰੇਗਾ ਸਟਾਰਟ।
ये कपड़ा
ਕਰ ਤੋ ਜਰਾ ਸਟਾਰਟ ਕਰੀ, ਬਸ ਛੋੜ ਦੇ। ਠੀਕ ਹੈ, ਲਓ ਜੀ, ਹੋ ਗਈ ਸਟਾਰਟ। ਆ ਥੋੜਾ ਦੇਖਿਓ, ਕੱਪੜਾ ਜਿਹਾ ਮਾਰ ਦਿਓ ਇੱਕ ਵਾਰੀ, ਲੀਕੇਜ ਦਾ ਪਤਾ, ਲੀਕੇਜ ਲੀਕੇਜ ਨਾ ਹੋ, ਕੱਪੜਾ ਜਿਹਾ ਮਾਰ ਦਿਓ ਇੱਕ ਵਾਰੀ, ਹੈ ਨਾ। ਲਓ ਜੀ, ਦੇਖਦੇ ਹਾਂ, ਇੱਕ ਵਾਰੀ ਸਟਾਰਟ ਤਾਂ ਕਰਤੀ ਆ, ਹੁਣ ਇੱਕ ਵਾਰ ਦੇਖਦੇ ਹਾਂ ਕੀ ਬਣਿਆ। ਲਓ ਵੀ, ਹੋ ਗਿਆ ਸੈੱਟ ਤੇ ਹੁਣ ਤਾਂ ਨਹੀਂ ਹੋ ਰਿਹਾ ਲੀਕ। ਹੋ ਗਿਆ, ਲੀਕ ਨਹੀਂ ਹੋ ਰਿਹਾ। ਕਰ ਲਈ ਸਟਾਰਟ ਆਪਾਂ ਤੇ ਕਰਦੇ ਆਂ। ਠੀਕ ਹੈ, ਰੋਡ ਤੇ ਹੀ ਖੜੀ ਸੀ ਅੱਧੀ ਕੁ ਤਾਂ ਰਾਤ ਦੀ। ਠੀਕ ਆ ਉਸਤਾਦ, thank you, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ठीक है सर जी, कोई नहीं महाराज सब।
ਇਹ ਬੰਦੇ ਆਪਣੇ ਨਾਲ ਬਈ ਆਏ, ਹੈਲਪ ਕੀਤੀ ਇਹਨਾਂ ਨੇ, ਬਹੁਤ ਧੰਨਵਾਦ ਇਹਨਾਂ ਦਾ, ਤੇ ਕਰਕੇ ਗਏ। ਠੀਕ ਹੈ ਜੀ। ਲਓ ਜੀ, ਹੋ ਗਿਆ ਆਪਣਾ ਹੱਲ ਤੇ ਬੰਦੇ ਜਾ ਰਹੇ। ਕੰਪਨੀ ਵਾਲੇ ਕਹਿੰਦੇ ਅਸੀਂ ਕਿਤੇ ਹੋਰ ਵੀ ਜਾਣਾ, ਗੱਡੀ ਕੋਈ ਚਲਦੀਆਂ ਰਹਿੰਦੀਆਂ ਗੱਡੀਆਂ 'ਚ ਪ੍ਰੋਬਲਮ ਆ, ਕਹਿੰਦੇ ਪ੍ਰੋਬਲਮ ਆ ਗਈ ਗੱਡੀ 'ਚ ਕਿਸੇ 'ਚ, ਤੇ ਜਾ ਰਹੇ ਆ ਬੰਦੇ। ਠੀਕ ਹੈ, ਚਲੋ ਓਕੇ ਜੀ, ਆਪਣਾ ਵੀ ਹੋ ਗਿਆ ਹੱਲ। ਤਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਥਰ ਪੁੱਥਰ ਚੱਕ ਦੇ, ਮੁੰਡੇ ਨੂੰ ਕਿਹਾ, ਮੈਂ ਕਿਹਾ ਜਿਹੜੇ ਆਪਾਂ ਰੱਖੇ ਆ ਰਾਤ ਸੇਫਟੀ ਪਰਪਸ 'ਚ ਰੱਖਣੇ ਪੈਂਦੇ ਆ, ਹਨਾ। ਹੁਣ ਉਹ ਚੱਕ ਦਈਏ, ਚੱਕ ਕੇ ਫਿਰ ਕਿਉਂਕਿ ਅਸੀਂ ਨਿਕਲ ਗਏ ਅੱਗੇ ਤਾਂ ਪਿੱਛੇ ਵਾਲੇ ਨੂੰ ਪ੍ਰੋਬਲਮ ਨਾ ਹੋਵੇ। ਚੱਕ ਦੇ। ਠੀਕ ਹੈ, ਓਕੇ, ਠੀਕ ਹੈ ਜੀ, ਬਾਏ। ਚਲੋ ਜੀ, ਬੰਦੇ ਗਏ। ਆ ਚੱਕ ਦੇ ਪੱਥਰ। ठीक है, आगे वाले भी उठा दे। चलते हैं कहीं आगे, है ना। ਇਹ ਵੀ ਚੱਕ ਦੇ ਪੱਥਰ। ਹੂੰ ਝੋਟਿਆ ਕਿਦਾਂ। ਕਈ ਬੰਦੇ ਕਹਿੰਦੇ ਹੋਣੇ ਆ ਵੀ ਨਵੀਂ ਗੱਡੀ ਆ ਯਾਰ, ਫੁੱਲ ਬੂਟੀਆਂ ਲੱਗੀਆਂ ਆ, ਹੋਇਆ ਕਿਆ ਹੈ? ਤੇ ਹੋ ਜਾਂਦਾ ਬਈ ਨਵੀਆਂ ਗੱਡੀਆਂ ਨੂੰ ਵੀ ਹੈ ਤਾਂ ਖੈਰ। ਚਲੋ ਚੱਲਦੇ ਆ ਅੱਗੇ, ਲਾਉਨੇ ਆ ਕਿਤੇ। ਠੀਕ ਹੈ, ਇਹ ਕਿਤੇ ਲਾ ਕੇ ਫਿਰ ਦੇਖਦੇ ਆ। ਚਲੋ ਚਲੋ ਵੀ ਚੱਲੀਏ ਫਿਰ, ਜਾ ਰਹੇ ਆ, ਲਾਈਏ ਫਿਰ ਕਿਸੇ ਪਾਸੇ ਇਹਨੂੰ ਅੱਗੇ ਸਾਈਡ ਤੇ ਕਿਤੇ।
ਇਹ ਇੱਥੇ ਹਸਪੀਟਲ ਏਮਜ਼ ਨਾਲ ਹੀ, ਸਾਡੇ ਨਾਲ ਹੀ ਸੀਗਾ। ਆਹ ਕਾਰ ਕਿੱਥੇ ਖੜੀ ਆ? ਦੇਖੀ। ਲਓ ਜੀ, ਲਓ ਵੀ ਸੱਜਣੋ, ਆਪਾਂ ਆਏ ਆ, ਚੱਲ ਕੇ ਥੋੜਾ ਜਿਹਾ ਆਏ ਆ। ਉਹ ਹਸਪੀਟਲ ਏਮਜ਼ ਤੋਂ ਪਿੱਛੇ ਤੇ ਆਪਾਂ ਦੋ ਕਿਲੋਮੀਟਰ ਜਿਹੜਾ ਬਣਿਆ ਹੋਇਆ। ਤੇ ਇੱਧਰ ਦੇਖੋ ਮੌਸਮ ਤੁਸੀਂ ਕਿੱਦਾਂ ਦਾ, ਪਹਾੜੀ ਏਰੀਆ ਹਨਾ, ਕਿੰਨਾ ਘੈਂਟ ਆ ਤੇ ਸਾਰਾ ਹੀ। ਆਪਣੇ ਕੋਲ ਟਰਾਲਾ ਵੱਡਾ ਏ ਤੇ ਰੋਡ ਸਿੰਗਲ ਜਿਹਾ ਏ ਤੇ ਕੈਂਚਿਆਂ ਕੁੰਚਿਆਂ ਤੇ ਦਿੱਕਤ ਹੁੰਦੀ ਬਹੁਤ ਜ਼ਿਆਦਾ, ਤਾਂ ਕਰਕੇ ਆਪਾਂ ਥੋੜਾ ਜਿਹਾ ਚਾਰ ਪੰਜ ਕਿਲੋਮੀਟਰ ਅੱਗੇ ਆ ਕੇ ਲਾ ਲਈ ਸਾਈਡ ਤੇ। ਰਾਤ ਨੂੰ ਚੱਲਾਂਗੇ ਇੱਥੋਂ। ਕੱਲ ਮਿਲਦੇ ਆ ਤੁਹਾਨੂੰ ਉਸੇ ਜਗ੍ਹਾ ਤੇ, ਉਸੇ ਪੁਆਇੰਟ ਤੇ ਜਿੱਥੇ ਆਪਾਂ ਨੇ ਜਾਣਾ ਆ, ਠੀਕ ਹੈ। ਤੇ ਮਿਲਾਂਗੇ ਤੁਹਾਨੂੰ ਅੱਗੇ, ਜਦ ਤੱਕ ਬਣੇ ਰਹੋ ਤੇ ਜਾਂ ਫਿਰ ਵਲੌਗ ਉਹਦੀ ਦੇਖਾਂਗੇ, ਐਂਡ ਕਰ ਦਾਂਗੇ। ਉਹ ਘਰ ਕਿੰਨਾ ਘੈਂਟ ਆ, ਹੈਂ ਕਿੰਨੇ ਪਾ ਹੈ ਨੀ, ਕਿੰਨਾ ਘੈਂਟ ਘਰ। ਤੇ ਉੱਥੇ ਕੀ ਆ ਬਈ? ਉਹ ਇੱਥੇ ਵਿਆਹ ਸ਼ਾਦੀ ਆ। ਚਲੋ ਬਹੁਤ ਵਧੀਆ, ਮਿਲਦੇ ਆ ਤੁਹਾਨੂੰ ਫਿਰ।